ਸਬਸਕ੍ਰਾਈਬ ਬਟਨ ਦਬਾ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਦੱਬ ਕੇ ਨੋਟੀਫਿਕੇਸ਼ਨ ਔਨ ਕਰ ਲਓ ਹਰ ਸਰਕਾਰੀ ਨੌਕਰੀ ਦੀ ਜਾਣਕਾਰੀ ਸਭ ਤੋਂ ਪਹਿਲਾਂ ਪਾਉਣ ਲਈ। ਹੈਲੋ ਫਰੈਂਡਸ, ਮੇਰਾ ਨਾਮ ਹੈ ਹਰਦੀਪ ਸਿੰਘ, ਮੇਰੇ ਚੈਨਲ ਮੇਂ ਆਪ ਸਭੀ ਦਾ ਸਵਾਗਤ ਹੈ। ਦੋਸਤੋ, ਅੱਜ ਇੱਕ ਹੋਰ ਨਵੀਂ ਭਰਤੀ ਦੇ ਨੋਟੀਫਿਕੇਸ਼ਨ ਦੇ ਨਾਲ ਹਾਜ਼ਰ ਹੋ ਚੁੱਕਾ ਹਾਂ ਜੀ। ਵੀਡੀਓ ਚੰਗਾ ਲੱਗਿਆ ਲਾਈਕ ਜ਼ਰੂਰ ਕਰਿਓ। ਜੇਕਰ ਦੋਸਤੋ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਹਰ ਸਰਕਾਰੀ ਨੌਕਰੀ ਦੀ ਜਾਣਕਾਰੀ ਸਭ ਤੋਂ ਪਹਿਲਾਂ ਪਾਉਣ ਲਈ। ਚਲੋ ਦੋਸਤੋ, ਅੱਜ ਦਾ ਵੀਡੀਓ ਸਟਾਰਟ ਕਰ। ਦੋਸਤੋ, ਜੋ ਅੱਜ ਦਾ ਨੋਟੀਫਿਕੇਸ਼ਨ ਆਇਆ ਹੈ, ਨਿਆਂਧੀਸ਼ ਕਾਰਿਆਲੇ ਲੁਧਿਆਣੇ ਵੱਲੋਂ ਆਇਆ ਜੀ। ਪੋਸਟਾਂ ਨੇ ਚਪੜਾਸੀ ਦੀ, ਪ੍ਰੋਸੈਸਰ ਸਰਵਰ ਦੀਆਂ ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਪੋਸਟ ਨੰਬਰ ਇੱਕ ਜੀ ਚਪੜਾਸੀ ਦੀ ਪੋਸਟ ਹੈ ਜੀ, ਪੰਜ ਪੋਸਟਾਂ ਨੇ। ਨੰਬਰ ਦੋ ਜੀ ਸਵੀਪਰ ਦੀ ਪੋਸਟ ਹੈ ਜੀ, ਦੋ ਪੋਸਟਾਂ ਨੇ ਜੀ। ਨੰਬਰ ਤਿੰਨ ਪ੍ਰੋਸੈਸਰ ਸਰਵਰ ਦੀ ਪੋਸਟ ਹੈ, ਦਸ ਪੋਸਟਾਂ ਨੇ ਜੀ। ਟੋਟਲ ਸਤਾਰਾਂ ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਵੇਤਨ ਜੀ ਉਣੰਜਾ ਸੌ ਪਲੱਸ ਦਸ ਹਜ਼ਾਰ ਛੇ ਸੌ ਅੱਸੀ ਪਲੱਸ ਗ੍ਰੇਡ ਤੇਰ੍ਹਾਂ ਸੌ ਪਲੱਸ ਕਰ ਲੈਣਾ ਜੀ, ਇੰਨੀ ਸੈਲਰੀ ਆਏਗੀ। ਯੋਗਤਾ ਤੁਸੀਂ ਅੱਠਵੀਂ ਪਾਸ ਕੀਤੀ ਜਾਂ ਦਸਵੀਂ ਪਾਸ ਕੀਤੀ, ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਏਜ ਜੀ ਅਠਾਰਾਂ ਤੋਂ ਪੈਂਤੀ ਸਾਲ ਦੇ ਵਿੱਚ ਹੈ, ਤੁਸੀਂ ਅਪਲਾਈ ਕਰ ਸਕਦੇ ਹੋ। ਜੋਬ ਲੋਕੇਸ਼ਨ ਤੁਹਾਡਾ ਲੁਧਿਆਣਾ ਪੰਜਾਬ ਰਹੇਗਾ ਜੀ। ਦੋਸਤੋ, ਆਵੇਦਨ ਤੁਸੀਂ ਆਫਲਾਈਨ ਆਵੇਦਨ ਕਰਨਾ ਜੀ। ਚੈਨ ਪ੍ਰਕਿਰਿਆ ਇੰਟਰਵਿਊ ਦੇ ਬੇਸ ਤੇ ਤੁਹਾਡਾ ਸਿਲੈਕਸ਼ਨ ਹੋਵੇਗਾ ਜੀ। ਉਹ ਲਾਸਟ ਡੇਟ ਜੋ ਰਹੇਗੀ ਜੀ ਦੋਸਤੋ, ਗਿਆਰਾਂ ਮਾਰਚ ਦੋ ਹਜ਼ਾਰ ਉੱਨੀ ਤੋਂ ਪਹਿਲਾਂ ਤੁਸੀਂ ਆਵੇਦਨ ਕਰ ਦੇਣਾ ਜੀ। ਹੁਣ ਤੁਹਾਨੂੰ ਫਾਰਮ ਦਿਖਾ ਦੇਣਾ ਜੀ, ਜਿਹੜਾ ਫਾਰਮ ਤੁਸੀਂ ਭਰ ਕੇ ਭੇਜਣਾ ਜੀ। ਦੋਸਤੋ, ਇਹ ਨੋਟੀਫਿਕੇਸ਼ਨ ਹੈ ਜੀ, ਇਹਦਾ ਲਿੰਕ ਮੈਂ ਆਪਣੇ ਡਿਸਕ੍ਰਿਪਸ਼ਨ ਬਾਕਸ ਦੇ ਦਾਂਗਾ, ਉੱਥੋਂ ਤੁਸੀਂ ਡਾਊਨਲੋਡ ਕਰਕੇ ਚੰਗੀ ਤਰ੍ਹਾਂ ਪੜ੍ਹ ਲਿਓ। ਪੜ੍ਹਨ ਤੋਂ ਬਾਅਦ ਤੁਸੀਂ ਇਹ ਜੋਬ ਲਈ ਅਪਲਾਈ ਕਰ ਦੇਣਾ ਜੀ। ਟੋਟਲ ਪੋਸਟਾਂ ਤੁਹਾਨੂੰ ਮੈਂ ਦੱਸ ਦਿੱਤਾ, ਸਤਾਰਾਂ ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਅੱਠਵੀਂ ਪਾਸ ਹੋ, ਦਸਵੀਂ ਪਾਸ ਹੋ, ਬਾਰ੍ਹਵੀਂ ਪਾਸ ਹੋ, ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਪੋਸਟਾਂ ਨੇ ਚਪੜਾਸੀ ਦੀ ਔਰ ਪ੍ਰੋਸੈਸਰ ਸਰਵਰ ਦੀਆਂ ਪੋਸਟਾਂ ਨੇ ਜੀ। ਜੋ ਲਾਸਟ ਡੇਟ ਰਹੇਗੀ ਗਿਆਰਾਂ ਤਿੰਨ ਦੋ ਹਜ਼ਾਰ ਉੱਨੀ ਤੱਕ ਤੁਸੀਂ ਅਪਲਾਈ ਕਰ ਦੇਣਾ ਜੀ, ਸ਼ਾਮ ਪੰਜ ਵਜੇ ਤੱਕ ਜੀ। ਇਹ ਪਰਫੋਰਮਾ ਹੈ ਜੀ, ਇਹ ਜਿਹੜਾ ਤੁਸੀਂ ਭਰ ਕੇ ਭੇਜਣਾ। ਇਹ ਦੇਖੋ ਜੀ, ਇਹ ਪਰਫੋਰਮਾ, ਇਹਦਾ ਲਿੰਕ ਵੀ ਮੈਂ ਆਪਣੇ ਡਿਸਕ੍ਰਿਪਸ਼ਨ ਬਾਕਸ ਦੇ ਦਾਂਗਾ, ਉੱਥੋਂ ਤੁਸੀਂ ਡਾਊਨਲੋਡ ਕਰਕੇ ਭਰ ਲਿਓ। ਭਰ ਕੇ ਤੁਸੀਂ ਅਪਲਾਈ ਕਰ ਦੇਣਾ ਜੀ। ਆਪਣੇ ਪੂਰੇ ਡਾਕੂਮੈਂਟ ਵਗੈਰਾ ਸਾਰਾ ਇਹਦੇ ਨਾਲ ਸਬਮਿਟ ਕਰਕੇ ਤੁਸੀਂ ਭੇਜ ਦੇਣਾ ਜੀ ਇਹਨਾਂ ਦੇ ਐਡਰੈਸ ਉੱਤੇ। ਇਹਨਾਂ ਦਾ ਐਡਰੈਸ ਮੈਂ ਤੁਹਾਨੂੰ ਦੱਸ ਦਿੰਦਾ ਜੀ, ਇਹ ਇਹਨਾਂ ਦਾ ਐਡਰੈਸ ਹੈ ਜੀ। ਇਹਨਾਂ ਦੀ ਆਫੀਸ਼ੀਅਲੀ ਵੈਬਸਾਈਟ ਤੇ ਵੀ ਜਾ ਕੇ ਤੁਸੀਂ ਇਹਨਾਂ ਦੀ ਪੂਰੀ ਡਿਟੇਲ ਦੇਖ ਸਕਦੇ ਹੋ ਜੀ। ਇਹ ਇਸ ਐਡਰੈਸ ਤੇ ਤੁਸੀਂ ਸੈਂਡ ਕਰ ਦੇਣਾ ਜੀ, ਭੇਜ ਦੇਣੀ ਐਪਲੀਕੇਸ਼ਨ।